ਉਨਾ ਵੱਲੋਂ ਸਾਨੂੰ ਕੰਪਲੇਨ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਅਰਾਊਂਡ 11:00 ਵਗੈਰਾ ਵਜੇ ਜਦੋਂ ਡਿਊਟੀ ਤੋਂ ਆਫ ਕਰਕੇ ਆਪਣੇ ਰੈ residense ਤੇ ਜਾ ਰਹੇ ਸੀਗੇ ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪਤਾਲ ਦੇ ਨੇੜੇ ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਦਾ ਉਹ ਫਰੀਜ਼ਾ ਕਾਰ ਉਹਨਾਂ ਕੋਲ ਹੈਗੀ ਉਹਦੇ ਚ ਆਪਣੇ ਘਰ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB65 ਤੋਂ ਸ਼ੁਰੂ ਹੁੰਦਾ ਸੀ ਉਹਦੇ ਚ ਤਿੰਨ ਚਾਰ ਨੌਜਵਾਨ ਸਵਾਰ ਸਗੇ ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾਤੀ ਉੱਤੇ ਉਹ ਭੱਜ ਗਏ ਇਹ ਸਰਦਾਰ ڈاکਸਾਵ ਕਰਨੂ ਜਾ ਰਹੇ ਸੀ ਕਿ ਵਰਨਾ ਗੱਡੀ ਆਈ ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ ਰੋਕ ਉੱਤਰ ਦੇ ਸਾਰੇ ਉਹਨਾਂ ਨੂੰ ਧਮਕਾਇਆ ਧਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੀ ਗੱਡੀ ਦੇਖਿਆ ਮੈਨੂੰ ਇਹ ਕੋਸ਼ਿਸ਼ ਖਾਮ ਨਾਲ ਪਚਾਉਂ ਉਹਨਾਂ ਨੇ ਗੱਡੀ ਕਜਾ ਲਈ ਉਹ ਬੰਦੇ ਮਗਰ ਵੀ ਭਜੇ ਉਹ ਤੇ ਹਸ ਜਿਹੜਾ ਹੈਗਾ ਫਾਸਟ ਰਫੇ ਕਰ ਦਤਾ ਹੈ ਅੱਜ ਦੀ ਪ੍ਰੈਸ ਕਾਨਫਰੈਂਸ ਅੱਜ ਦੀ ਪ੍ਰੈਸ ਕਾਨਫਰੈਂਸ ਦੀ ਸਾਡਾ 25 25 ਤਰੀਕ ਨੂੰ 25 ਫ फेब्रुवारी ਨੂੰ ਐਸ ਐਮਓ ਸਮਰਾਲਾ ਡਾਕਟਰ ਤਰਕ ਜੋਤ ਸਿੰਘ ਜਿਹੜੇ ਹੈਗੇ ਕਾਫੀ ਪੁਰਾਣੇ ਇਥੇ ਡਾਕਟਰ ਹੈਗੇ ਸਰਕਾਰੀ ਉਹਨਾਂ ਤੇ ਇੱਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ 24 ਤਰੀਕ ਰਾਤ ਨੂੰ ਉਹਦੇ ਬਿਹਫ ਤੇ ਸਮਰਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲਾਜ ਹੋਇਆ ਸੀਗਾ ਜੀ 341 506 34 ਆਪੀਸੀ 'ਚ ਉਦੀ ਤਫਤੀਸ਼ ਚ ਅੱਜ ਸਾਡਾ ਇੱਕ ਕਾਈਂਡ ਆਫ ਬਲਾਈਂਡ ਕੇਸ ਸੀਗਾ ਸਾਡੀ ਬੜੀ ਸਸਟੇਨਡ ਟੈਕਨੀਕਲ ਐਂਡ ਸਾਇੰਟੀਫਿਕ ਇਨਵੈਸਟੀਗੇਸ਼ਨ ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਤੇ ਇਸ ਕੇਸ ਚ ਜਿਹੜੇ ਮੇਨਲੀ ਚਾਰ ਵਿਅਕਤੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਸਬੰਧ ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੀ ਜਿਹੜਾ ਸਾਡੇ ਬਲਾਈਂਡ ਕੇਸ ਕਰੈਕ ਕਰਨ ਚ ਇਹਦਾ ਸ਼ਰੈਹ ਜਾਂਦਾ ਹੈ ਜੀ ਐਸਪੀ ਡੀ ਸੌਰਵ ਜੰਧਨ ਇਹਨਾਂ ਦੇ ਅੰਡਰ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਡੀਐਸਪੀ ਡੀ ਸੁਖਮਰਤ ਰੰਦਾਵਾ ਆਪਣੇ ਇਨਚਾਰਜ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਐਸਐਚਓ ਸਮਰਾਲਾ ਰਾਉ ਵਰਿੰਦਰ ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸੂਝਬੂਝ ਤੇ ਪੇਸ਼ੈਂਟਲੀ ਔਰ ਸਸਟੇਨਡ ਵੇਨਲਿਸ ਕੇਸ ਨੂੰ ਕਰਾ ਕੀਤਾ ਇਹਦੀ ਡੀਟੇਲਸ ਮੈਂ ਦੱਸਣਾ ਚਾਹਾਂਗੀ ਜੀ 25 ਤਰੀਕ ਨੂੰ ਸਾਨੂੰ ਡਾਕਟਰ ਤਰਕ ਜੋਤ ਸਿੰਘ ਜਿਹੜੇ ਐਸਐਮਓ ਸਮਰਾਲਾ ਹੈਗੇ ਆਰਾਊਂਡ ਆਈ ਥਿੰਕ ਕਾਫੀ ਪੁਰਾਣੇ ਅਰਸੇ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਆ ਮੈਡੀਕਲ ਵਿੰਗ 'ਚ ਉਨਾ ਵੱਲੋਂ ਸਾਨੂੰ ਕੰਪਲੇਨਟ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਅਰਾਊਂਡ 11:00 11:00 ਵਜੇ ਜਦੋਂ ਡਿਊਟੀ ਤੋਂ ਆਫ ਕਰਕੇ ਆਪਣੇ ਰੈ residense ਤੇ ਜਾ ਰਹੇ ਸੀਗੇ ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪੀਟਲ ਦੇ ਨੇੜੇ ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਕਾ ਉਹ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ ਉਹਦੇ ਚ ਆਪਣੇ ਘਰ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB65 ਤੋਂ ਸ਼ੁਰੂ ਹੁੰਦਾ ਸੀ ਉਹਦੇ ਚ ਤਿੰਨ ਚਾਰ ਨੌਜਵਾਨ ਸਵਾਰ ਸੀਗੇ ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ ਬਟ ਹੀ ਆਲਸੋ ਸੋ ਕਿ ਜਿਹੜੇ ਉਹ ਬੰਦੇ ਸੀਗੇ ਉਹਨਾਂ ਨੇ ਹੱਥਾਂ 'ਚ ਕੁਝ ਫੜਿਆ ਹੋਇਆ ਸੀ which could have been ਕੋਈ ਫੈਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ ਸੋ ਉਸ ਪੇ ਹਫ਼ਤੇ ਅਸੀਂ ਨਾਮ ਅਲੂਮ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਨੰਬਰ 39 uh, 25 ਫ फेब्रुवारी ਨੂੰ ਲਾਂਚ ਕੀਤੀ ਸੀਗੀ ਅੰਡਰ ਸੈਕਸ਼ਨ 341 506 34 ਆਪੀਸੀ ਥਾਣਾ ਸਮਰਾਲਾ ਸੋ ਇਸ ਬਿਕੋਜ਼ ਸਾਡੇ ਜ਼ਿਲ੍ਹੇ ਦੇ ਬੜੇ ਹੀ ਇਹ ਰੈਨਾਉਂਡ اور ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਲ ਹੀ ਬਲਾਈਂਡ ਕੇਸ ਹੈਗਾ ਉਹਦੀ ਗੰਭੀਰਤਾ ਨੂੰ ਦੇਖਦੇ ਅਸੀਂ ਆਪਣੀ ਟੀਮਾਂ ਬਣਾਈਆਂ ਜਿਹਦੇ ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ ਸੀਆਈਏ ਵਿੰਗ ਹੈ ਇਹਨਾਂ ਦੀ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਕਿਸੇ ਨੇ ਉਹਨੂੰ ਸੀਸੀਟੀਵੀਜ਼ ਤੇ ਪੂਰੀ ਟ੍ਰੇਲ ਫਾਲੋ ਕੀਤੀ ਕਿਸੇ ਨੇ ਜਿਹੜੀ ਗੱਡੀਆਂ ਵਰਨਾ ਗੱਡੀ ਸੀ ਉਹਦੀ ਅਸੀਂ ਹਰ ਤਰ੍ਹਾਂ ਦੀ ਸਾਇੰਟਿਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਅਸੀਂ ਇਸ ਕੇਸ 'ਚ ਇਨਵੋਲਡ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ 'ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ ਇਹ ਵਾਸੀ ਬਹਿਲੋਲਪੁਰ थाना ਮਾਝੀਵਾੜਾ ਸਾਹਿਬ ਦੀ ਹੈਗੀ ਦੂਜਾ ਮਨਪ੍ਰੀਤ ਸਿੰਘ ਉਰਫ ਮਨੀ ਇਹ ਵੀ ਵਾਸੀ ਬਹਿਲੋਲਪੁਰ ਤੀਜਾ ਸੰਜੀਵ ਕੁਮਾਰ ਉਰਫ ਲੱਕੀ ਇਹ ਰਹਿਣ ਵਾਲਾ ਹੈ ਜੀ ਬੋਰਡ ਨੰਬਰ 1 ਮੁਹੱਲਾ ਰਾਈ ਰਾਈਵਾੜਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਦਾ ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ ਔਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਉਹਦੇ ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ ਚ ਸਫਾਈ ਸੇਵਕ ਦਾ ਕੰਮ ਕਰਦੇ ਆ ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ ਇਹ ਦੋਨੋਂ ਜਿਹੜਾ ਰੇਨੂ ਮਹੰਤੇ ਦੇ ਡੇਰੇ ਤੇ ਇਹਨਾਂ ਦਾ ਆਣਾ ਜਾਣਾ ਸੀਗਾ ਔਰ ਇਹਨਾਂ ਨੇ ਆਪਸ ਵਿੱਚ ਇਹਨਾਂ ਨੂੰ बिकॉज ਐਸਐਮਓ ਸਮਰਾਲਾ ਪੁਰਾਣੀ ਉੱਥੇ ਪੋਸਟਡ ਹੈ ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਕਜੋਤ ਸਿੰਘ ਹੈ ਇਹ ਦੇਰਾ ਤੋਂ ਆਪਣੇ ਘਰ ਜਾਂਦੇ ਆ ਆਪਣੀ ਡਿਊਟੀ ਤੋਂ ਆਫ ਕਰਕੇ ਔਰ ਕੱਲੇ ਰਹਿੰਦੇ ਆ ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ ਕੈਸ਼ ਜਾਂ अपना जो भी सामान ਹੁੰਦਾ ਉਹਨਾਂ ਦਾ ਘਰ ਵੀ ਨੇੜੇ ਸਟੇਇੰਗ ਅਲੋਨ ਨੂੰ ਉਹਨਾਂ ਨੂੰ ਪੂਰਾ ਪਤਾ ਸੀ ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਛ ਨਾ ਕੁਛ ਲੁੱਟਖੋ ਦੀ ਵਾਰਦਾਤ ਕਰਨਗੇ ਇਸੇ ਨiyet ਨਾਲ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ ਜੋ ਉਸ ਦਿਨ ਤਾਂ ਪ੍ਰੀਅਮਪਟ ਹੋ ਗਿਆ ਬਟ ਹੌਲੀ ਹੌਲੀ ਅੱਗੇ ਪਲੈਨਿੰਗ ਕਰ ਰਹੇ ਸੀ ਇਸ ਪਿਹਫਤੇ ਅਸੀਂ ਕੱਲ ਇਹਨਾਂ ਦੇ ਪੁੱਛਗਿਛ ਤੇ ਬਿਹਾਫ ਤੇ 394 ਔਰ 398 IPC ਦੇ ਸੈਕਸ਼ਨ ਦਾ ਵਾਅਦਾ ਕੀਤਾ ਔਰ 2554 ਅਨਾਠ ਅਸਲਾ ਐਕ ਦਾ ਵਾਦਾ ਵੀ ਕੀਤਾ ਕਿਉਂਕਿ ਇਹਨਾਂ ਤੋਂ ਜੋ ਸਾਨੂੰ ਰਿਕਵਰੀਜ਼ ਹੋਈ ਹੈ ਉਹ ਉਹਦੇ ਚ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹਨ ਤੋਂ ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਔਰ ਇੱਕ ਪਿਸਟਲ ਕਿਡੋਨਾ ਟॉय ਪਿਸਟਲ ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ ਔਰ ਸੰਜੀਵ ਕੁਮਾਰ ਔਰ ਫਲਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ ਸੋ ਬੇਸਿਕਲੀ ਇਹਨਾਂ ਨੇ ਇਸੇ ਪਲਾਨ ਨਾਲ ਲੁੱਟ ਖੋਦੀ ਨੀਅਤ ਨਾਲ ਹੀ ਸਾਰਾ ਕੁਝ ਜਿਹੜਾ ਖੇਡ ਰਚਿਆ ਸੀਗਾ ਕ੍ਰਾਈਮ ਔਰ ਇਸ ਦੇ ਇਲਾਵਾ ਮੈਂ ਦੱਸਣਾ ਚਾਹਾਂਗੀ ਜਿਹੜੇ ਰੇਨੂ ਮਹੰਤ ਇਹਦੇ ਤੇ ਵੀ ਪਹਿਲਾਂ ਤਿੰਨ ਪਰਚੇ ਦਰਜ 2011 ਚ ਇਹਦੇ ਤੇ ਇੱਕ ਹਰਟ ਕੇਸ ਦਾ ਪਰਚਾ ਦਰਜ ਹੋਇਆ ਸੀ ਮਾਚੀਵਾੜਾ ਸਾਹਿਬ ਚ 2020 ਚ 188 ਦਾ ਪਰਚਾ again ਮਾਚੀਵਾੜਾ ਸਾਹਿਬ ਔਰ 2022 ਚ 304 ਦਾ ਮੁਕਦਮਾ ਦਰਜ ਹੈ ਜਿਹੜਾ ਸੰਜੀਵ ਕੁਮਾਰ ਵਾਸੀ ਚਮਕੌਰ ਸਾਹਿਬ ਹੈ ਇਹਦੇ ਤੇ ਪਹਿਲਾਂ ਪੰਜ ਪਰਚੇ ਦਰਜ ਹੈ ਵਿੱਚ ਇਨਵੋਲ ਦੋ ਐਨਡੀਪੀਐਸ ਤੇ ਇੱਕ 307 ਦਾ ਇੱਕ ਚੋਰੀ ਦਾ ਤੇ ਇੱਕ ਲੜਾਈ ਝਗੜੇ ਦਾ ਸੋ ਬੇਸਿਕਲੀ ਇਹਨਾਂ ਜੋ ਚਾਰ ਚੋ ਦੋ ਤਾਂ ਪੁਰਾਣੇ ਹੀ ਕ੍ਰਿਮੀਨਲ ਟੈਂਡੈਂਸੀ ਦੇ ਸੀਗੇ ਤੇ ਹੁਣ ਇਹਨਾਂ ਨੇ ਬੜਾ ਹੀ ਸੀਰੀਅਸ ਅਫੈਂਸ ਕਰਨ ਦਾ ਪਲਾਨ ਕੀਤਾ ਸੀਗਾ ਜੋ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਲਿਨਾ ਸਾਰਿਆਂ ਨੂੰ ਅਰੈਸਟ ਕਰਕੇ ਇੱਕ ਲੈਸਨ ਵੀ ਮਿਲਦਾ ਹੈ ਕਿ ਸਾਡੇ ਜਿਹੜੇ ਸਿਟੀਜ਼ਨਸ ਹੈ ਉਹਨਾਂ ਦੀ ਜਿਹੜੀ ਸਿਕਿਉਰਿਟੀ ਔਰ ਸੇਫਟੀ ਹੈ ਸਾਡੇ ਲਈ ਬਹੁਤ ਹੀ ਪਰ ਇਮਪੋਰਟੈਂਸ ਰੱਖਦੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਵਾਰਦਾਤਾ ਪੁਰਾਣੀ ਨਾ ਚੋ ਟ੍ਰੇਸ ਕਰੀਏ ਕਿ ਸ਼ਾਇਦ ਇਹਨਾਂ ਨੇ ਪਹਿਲਾਂ ਵੀ ਇਦਾਂ ਦਾ ਕੁਝ ਲੁੱਟਾਂ ਖੋਹਾਂ ਦਾ ਪਲਾਨ ਕੀਤਾ ਹੋਇਆ ਜਾਂ ਇਵਨ ਐਗਜ਼ੀਕਿਊਟ ਕੀਤਾ ਹੈ ਥੈਂਕ ਯੂ ਉਸ ਤੋਂ ਇਲਾਵਾ ਮੈਂ ਦੋਸਤਾਂ ਚਾਹਵਾਂਗੀ ਜੀ